ਜੁਗੋ ਜੁਗ ਅਟੱਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀ ਸਿੱਖ ਕੌਮ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਹੋਣ ਜੀ। ਗੁਰਦੁਆਰਾ ਪ੍ਰਬੰਧ ਦਾ ਤੇ ਸਰਦਾਰ ਵਿਰਕ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਇਹ ਪ੍ਰੋਗਰਾਮ ਉਲੀਕ ਰਹੇ ਆ। ਕੋਟਨ ਕੋਟ ਧੰਨਵਾਦ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜੋ ਇਹ ਸੇਵਾ ਲੈ ਰਹੇ ਆ। ਸਾਰੇ ਹੀ ਕਵੀ ਜਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਤੁਸ਼ਬੱਧੀ ਮੁਤਾਬਕ ਇੱਕ ਗੀਤ ਲਿਖਿਆ ਹੈ, ਉਹ ਪੇਸ਼ ਕਰਨ ਜਾ ਰਿਹਾ ਜੀ। ਕਲਗੀ ਵਾਲਿਆ ਕਰਾਂ ਕੀ ਸਿਫਤ ਤੇਰੀ, ਕਲਗੀ ਵਾਲਿਆ ਕਰਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਤੇਜ ਵੱਡੇ ਤੇ ਤੇਰੀ ਵਡਿਆਈ ਵੱਡੀ, ਕੀਤਾ ਸਿਰਾਂ ਦਾ ਤੂੰ ਵਪਾਰ ਵੱਡਾ। ਜੁਗਾਂ ਜੁਗਾਂ ਤੱਕ ਨਹੀਂ ਲੱਥਣਾ ਖਾਲਸੇ ਤੋਂ, ਜਿਹੜਾ ਕੌਮ ਸਿਰ ਚਾੜ੍ਹਿਆ ਉਧਾਰ ਵੱਡਾ। ਨਹੀਂ ਕਿਸੇ ਦੀਆਂ ਬਹਾਰਾਂ ਨੂੰ ਖੁੱਸਣ ਦਿੱਤਾ, ਭਾਵੇਂ ਆਪਣੇ ਬਾਗ ਵੀਰਾਨ ਹੋ ਗਏ। ਬਖਸ਼ੀ ਅਮਰ ਜਵਾਨੀ ਤੂੰ ਖਾਲਸੇ ਨੂੰ, ਪੁੱਤ ਚਾਰੇ ਦੇ ਚਾਰੇ ਕੁਰਬਾਨ ਹੋ ਗਏ। ਗੀਤ ਪੇਸ਼ ਕਰ ਰਿਹਾ ਜੀ। ਪਟਨੇ ਵਿੱਚ ਅਵਤਾਰ ਧਾਰਿਆ, ਪਟਨੇ ਵਿੱਚ ਅਵਤਾਰ ਧਾਰਿਆ, ਚੋਜੀ ਪ੍ਰੀਤਮ ਪਿਆਰੇ ਨੇ। ਮਾਂ ਗੁਜਰ ਬਹਾਦਰ ਜੀ ਦੇ ਰਾਜ ਦੁਲਾਰੇ ਨੇ, ਮਾਂ ਗੁਜਰੀ ਗੁਰੂ ਤੇਗ ਬਹਾਦਰ। ਭਾਗ ਲਾਏ ਪਟਨੇ ਦੀ ਧਰਤੀ, ਮਾਂ ਗੁਜਰੀ ਦੇ ਜਾਏ ਨੇ। ਖੁਸ਼ੀਆਂ ਖੂਬ ਮਨਾਈਆਂ ਸਭ ਨੇ, ਹਿੰਦੂ ਮੁਸਲਮ ਆਏ ਨੇ। ਮਾਂ ਗੁਜਰੀ ਨੂੰ ਮਿਲਣ ਵਧਾਈਆਂ, ਮਾਂ ਗੁਜਰੀ ਨੂੰ ਮਿਲਣ ਵਧਾਈਆਂ, ਮਾਂ ਗੁਜਰੀ ਨੂੰ ਮਿਲਣ ਵਧਾਈਆਂ। ਵਿੱਚ ਜੰਨਤ ਖਿੜੇ ਨਜ਼ਾਰੇ ਨੇ, ਮਾਂ ਗੁਜਰੀ ਗੁਰੂ ਤੇਗ ਬਹਾਦਰ ਜੀ ਦੇ ਰਾਜ ਦੁਲਾਰੇ ਨੇ। ਪਟਨੇ ਵਿੱਚ ਅਵਤਾਰ ਧਾਰਿਆ।
ਆਪਣੇ ਹੱਥੀਂ ਬਾਪ ਤੋਰਿਆ ਦਿੱਲੀ ਨੂੰ ਬਲੀਦਾਨੀ ਲਈ। ਆਪਣੇ ਹੱਥੀਂ ਬਾਪ ਤੋਰਿਆ ਦਿੱਲੀ ਨੀ ਲਈ। ਤਿਲਕ ਜੰਝੂ ਦੀ ਰਾਖੀ ਖਾਤਰ ਧਰਮ ਹੇਤ ਕੁਰਬਾਨੀ ਲਈ। ਮਹਾਂਪੁਰਖ ਹੋ ਤੁਸਾਂ ਪਿਤਾ ਜੀ, ਮਹਾਂਪੁਰਖ ਹੋ ਤੁਸਾਂ ਪਿਤਾ ਜੀ, ਗੋਬਿੰਦ ਰਾਏ ਪੁਕਾਰੇ ਨੇ। ਮਾਂ ਗੁਜਰੀ ਗੁਰੂ ਤੇਗ ਬਹਾਦਰ ਜੀ ਦੇ ਰਾਜ ਦੁਲਾਰੇ ਨੇ। ਪਟਨੇ ਵਿੱਚ ਅਵਤਾਰ ਧਾਰਿਆ। 1.25 ਲੱਖ ਨਾਲ ਗਿੱਦੜੋਂ ਸ਼ੇਰ ਬਣਾ ਦਿੱਤਾ। ਚਿੜੀਆਂ ਕੋਲੋਂ ਵਾਜ ਤੁੜਾ ਕੇ ਨਿਆਰਾ ਪੰਥ ਸੇ ਆਪੇ ਹੀ ਚੇਲਾ, ਆਪੇ ਗੁਰੂ ਤੇ ਆਪੇ ਹੀ ਚੇਲਾ, ਹਜ਼ੂਰ ਨਿਆਰੇ ਨੇ। ਮਾਂ ਗੁਜਰੀ ਗੁਰੂ ਤੇਗ ਬਹਾਦਰ ਜੀ ਦੇ ਰਾਜ ਦੁਲਾਰੇ ਨੇ। ਪਟਨੇ ਵਿੱਚ ਅਵਤਾਰ ਧਾਰਿਆ। ਮਿੱਠਾ ਕਰਕੇ ਭਾਣਾ ਮੰਨਿਆ, ਭਾਣਾ ਮੰਨਿਆ ਹਿਰਖ ਨਾ ਕੀਤਾ। ਮਿੱਠਾ ਕਰਕੇ ਭਾਣਾ ਮੰਨਿਆ, ਸ਼ਹਿਨਸ਼ਾਹ ਸ਼ਕਤੀਸ਼ਾਲੀ ਨੇ। ਜੰਗਲ ਮਾਛੀਵਾੜੇ ਦੇ ਵਿੱਚ ਦੋ ਜਹਾਂ ਦੇ ਬਾਲੀ ਨੇ। ਛਾਲੇ ਪੈਰੀਂ ਸੇਜ ਸੂਲਾਂ ਦੀ, ਛਾਲੇ ਪੈਰੀਂ, ਛਾਲੇ ਪੈਰੀਂ ਸੇਜ ਸੂਲਾਂ ਦੀ, ਫੱਟ ਜਿਗਰ ਤੇ ਭਾਰੇ ਨੇ। ਮਾਂ ਗੁਜਰੀ ਗੁਰੂ ਤੇਗ ਬਹਾਦਰ ਜੀ ਦੇ ਰਾਜ ਦੁਲਾਰੇ ਨੇ। ਪਟਨੇ ਵਿੱਚ ਅਵਤਾਰ ਧਾਰਿਆ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਕਲਗੀਧਰ ਦਾ ਸਾਨੀ ਜੀ। ਸੰਤ ਸਿਪਾਹੀ ਮਰਦ ਅਗੰਮੜਾ, ਧੰਨ ਪੁੱਤਰਾਂ ਦਾ ਦਾਨੀ ਜੀ। ਨਾ ਕੋਈ ਹੋਇਆ, ਨਾ ਕੋਈ ਹੋਣਾ, ਨਾ ਕੋਈ ਹੋਇਆ, ਨਾ ਕੋਈ ਹੋਣਾ, ਕਲਗੀ ਸੰਤ ਸਿਪਾਹੀ ਮਰਦ ਅਗੰਮੜਾ, ਧੰਨ ਪੁੱਤਰਾਂ ਦਾ ਦਾਨੀ ਜੀ। ਰਾਮ ਸਿੰਘ ਫਰਵਾਲੀਆ, ਰਾਮ ਸਿੰਘ ਫਰਵਾਲੀਆ ਸਾਥੋਂ ਇੱਕ ਨਹੀਂ ਸੱਤ ਵਾਰੇ ਨੇ। ਮਾਂ ਗੁਜਰੀ ਗੁਰੂ ਤੇਗ ਬਹਾਦਰ ਜੀ ਦੇ ਰਾਜ ਦੁਲਾਰੇ ਨੇ। ਮਾਂ ਗੁਜਰੀ ਗੁਰੂ ਤੇਗ ਬਹਾਦਰ।